ਇੱਕ ਅਜਿਹਾ ਨਸ਼ਾ ਜਿਸ ਨੂੰ ਕਰਨ ਵਾਲੇ ਲੋਕ ਕਬਰਾਂ ਪੱਟਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਉਸ ਅੰਦਰੋਂ ਮੁਰਦਿਆਂ ਨੂੰ ਕੱਢ ਲੈਂਦੇ ਨੇ ਤੇ ਫਿਰ ਇਹਨਾਂ ਮੁਰਦਿਆਂ ਦੇ ਨਾਲ ਜੋ ਕੀਤਾ ਜਾਂਦਾ, ਉਹ ਤੁਹਾਡੇ ਹੋਸ਼ ਉਡਾ ਦੂਗਾ। ਸਾਡੀ ਦੁਨੀਆ 'ਚ ਹਰ ਰੋਜ਼ ਨਵੇਂ-ਨਵੇਂ ਤਰ੍ਹਾਂ ਦੇ ਨਸ਼ੇ ਤੇ ਬਿਮਾਰੀਆਂ ਆ ਰਹੀਆਂ ਨੇ। ਬਿਮਾਰੀਆਂ ਕੁਦਰਤ ਦੀ ਦੇਣ ਨੇ, ਪਰ ਨਸ਼ੇ ਸਾਡੇ ਦੁਆਰਾ ਖੁਦ ਬਣਾਏ ਤੇ ਵਰਤੇ ਜਾਂਦੇ ਨੇ। ਤੇ ਪਿਛਲੇ ਕੁਝ ਸਾਲਾਂ ਤੋਂ ਹੈਰਾਨੀਜਨਕ ਤਰੀਕੇ ਨਾਲ ਅਨੋਖੇ ਨਸ਼ੇ ਦੁਨੀਆ 'ਚ ਫੈਲ ਰਹੇ ਨੇ ਤੇ ਇਸੇ ਤਰ੍ਹਾਂ ਦਾ ਨਸ਼ਾ ਹੁਣ ਦੁਨੀਆ ਦੇ ਸਾਹਮਣੇ ਆਇਆ। ਅਫਰੀਕਾ ਮਹਾਂਦੀਪ ਦਾ ਇੱਕ ਦੇਸ਼ ਆ ਸਿਆਰਾ ਲਿਓਨ, ਤੇ ਉੱਥੋਂ ਦੇ ਰਾਸ਼ਟਰਪਤੀ ਦੇ ਦੁਆਰਾ ਇਸ ਡਰੱਗ ਜਾਂ ਨਸ਼ੇ ਨੂੰ ਲੈ ਕੇ ਇੱਕ ਐਮਰਜੈਂਸੀ ਤਾਂ ਘੋਸ਼ਿਤ ਕਰ ਦਿੱਤੀ ਗਈ ਆ। ਇਹ ਐਮਰਜੈਂਸੀ ਕੁਸ਼ ਨਾਂ ਦੇ ਨਸ਼ੇ ਨੂੰ ਲੈ ਕੇ ਘੋਸ਼ਿਤ ਕੀਤੀ ਗਈ ਹੈ, ਜਿਹੜਾ ਕਿ ਇੱਕ ਸਾਈਕੋ ਐਕਟਿਵ ਮਿਸ਼ਰਣ ਹੁੰਦਾ ਹੈ। ਇਸ ਨਸ਼ੇ ਤੋਂ ਪਹਿਲਾਂ ਜੇਕਰ ਪਿਛਲੇ ਕੁਝ ਸਮੇਂ ਦੌਰਾਨ ਹੀ ਪੂਰੀ ਦੁਨੀਆ 'ਚ ਚੱਲੇ ਅਲੱਗ-ਅਲੱਗ ਤਰ੍ਹਾਂ ਦੇ ਅਨੋਖੇ ਨਸ਼ਿਆਂ ਬਾਰੇ ਗੱਲ ਕੀਤੀ ਜਾਵੇ ਤਾਂ ਪੰਜਾਬ ਨੂੰ ਚਿੱਟੇ ਨੇ ਪੱਟਤਾ। ਪਿਛਲੇ ਦਿਨੀਂ ਐਲਵਿਸ਼ ਯਾਦਵ ਨਾਂ ਦੇ ਯੂਟਿਊਬਰ ਨੂੰ ਸੱਪਾਂ ਦੇ ਜ਼ਹਿਰ ਦਾ ਨਸ਼ਾ ਕਰਨ ਲਈ ਗ੍ਰਿਫਤਾਰ ਕੀਤਾ ਗਿਆ ਸੀ। ਇਹਨਾਂ ਸੱਪਾਂ ਨੂੰ ਸਿੱਧੇ ਹੀ ਹੱਥਾਂ ਜਾਂ ਬੁੱਲ੍ਹਾਂ ਦੇ ਉੱਤੇ ਲੜਵਾਇਆ ਜਾਂਦਾ ਨਸ਼ਾ ਕਰਨ ਦੇ ਲਈ। ਤਾਂ ਅਮਰੀਕਾ 'ਚ ਇੱਕ ਜ਼ੋਂਬੀ ਡਰੱਗ ਵਿਕ ਰਿਹਾ ਹੈ, ਜਿਸ ਨੂੰ ਕਰਨ ਵਾਲੇ ਲੋਕ ਇੱਕ ਬਿਨਾਂ ਦਿਮਾਗ ਤੇ ਜ਼ੋਂਬੀ ਦੀ ਤਰ੍ਹਾਂ ਹਰਕਤਾਂ ਕਰਦੇ ਨੇ। ਕੋਈ ਇੱਕ ਜਗ੍ਹਾ ਖੜਾ ਹੋ ਕੇ ਝੂਰ ਰਿਹਾ ਤਾਂ ਕੋਈ ਸੜਕਾਂ ਤੇ ਲਿਟ ਰਿਹਾ ਹੈ। ਤਾਂ ਅਫਗਾਨਿਸਤਾਨ ਦੇ ਖੈਬਰ ਪਖਤੂਨ ਇਲਾਕੇ ਵਿੱਚ ਇੱਕ ਅਨੋਖਾ ਹੀ ਨਸ਼ਾ ਕੀਤਾ ਜਾਂਦਾ, ਉੱਥੇ ਠੂਹਿਆਂ ਦੇ ਜ਼ਹਿਰ ਨੂੰ ਨਸ਼ੇ ਦੀ ਤਰ੍ਹਾਂ ਪ੍ਰਯੋਗ ਕੀਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਹੀ ਦੀ ਇੱਕ ਡਰੱਗ ਹੈ ਕੁਸ਼ ਡਰੱਗ, ਜੋ ਸਾਇਰਾ ਨਾਂ ਦੇ ਦੇਸ਼ 'ਚ ਵੱਡੇ ਲੈਵਲ ਤੇ ਵਿਕ ਰਹੀ ਹੈ। ਇਸ ਨਸ਼ੇ ਨੂੰ ਕਰਨ ਵਾਲੇ ਨੌਜਵਾਨਾਂ ਨੂੰ ਉੱਥੇ ਸੜਕਾਂ ਤੇ ਪਏ ਦੇਖਿਆ ਜਾ ਸਕਦਾ ਹੈ, ਜਿਨ੍ਹਾਂ ਦੇ ਅੰਗਾਂ ਅੰਦਰ ਸੋਜ ਆ ਚੁੱਕੀ ਹੈ। ਮੈਡੀਕਲ ਰਿਪੋਰਟ ਦੇ ਮੁਤਾਬਕ ਕੁਸ਼ ਨਾਂ ਦੇ ਇਸ ਨਸ਼ੇ ਨੂੰ ਲੈਣ ਦੀ ਵਜ੍ਹਾ ਕਰਕੇ ਤਾਂ ਹਾਲੇ ਤੱਕ ਕਿਸੇ ਦੀ ਜਾਨ ਨਹੀਂ ਗਈ, ਪਰ ਇਸ ਦੀ ਜ਼ਿਆਦਾ ਵਰਤੋਂ ਕਰਕੇ ਕਈ ਨੌਜਵਾਨਾਂ ਦੇ ਅੰਗਾਂ ਅੰਦਰ ਹੀ ਨਹੀਂ ਬਲਕਿ ਇੰਟਰਨਲ ਬਾਡੀ ਆਰਗਨਸ ਵਿੱਚ ਵੀ ਸੋਜ ਆ ਰਹੀ ਹੈ, ਜਿਸ ਕਰਕੇ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਦਿਮਾਗ ਉੱਤੇ ਵੀ ਬਹੁਤ ਜ਼ਿਆਦਾ ਬੁਰਾ ਅਸਰ ਪਾ ਰਹੀ ਹੈ। ਇਸ ਨੂੰ ਲੈਣ ਵਾਲੇ ਨੌਜਵਾਨਾਂ ਨਾਲ ਜਦੋਂ BBC ਨੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਇਸ ਨੂੰ ਛੱਡਣਾ ਚਾਹੁੰਦੇ ਨੇ, ਪਰ ਛੱਡ ਨਹੀਂ ਪਾ ਰਹੇ, ਕਿਉਂਕਿ ਇਨਸਾਨ ਦੇ ਦਿਮਾਗ ਨੂੰ ਕੰਟਰੋਲ ਕਰ ਲੈਂਦੀ ਹੈ। ਇੱਥੇ ਇੱਕ ਹੋਰ ਅਜੀਬ ਗੱਲ ਇਹ ਵੀ ਹੈ ਵੀ ਇਸ ਡਰੱਗ ਨਾਲ ਰਿਲੇਟਡ ਲੋਕਾਂ ਨੂੰ ਕਬਰਸਤਾਨਾਂ ਅੰਦਰ ਕਬਰਾਂ ਪੱਟ ਕੇ ਲਾਸ਼ਾਂ ਕੱਢਦੇ ਹੋਏ ਵੀ ਦੇਖਿਆ ਗਿਆ ਹੈ, ਜਿਸ ਕਰਕੇ ਲੋਕਲ ਲੋਕਾਂ ਦੇ ਦੁਆਰਾ ਪੁਲਿਸ ਨੂੰ ਇਤਲਾਹ ਦਿੱਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਕਬਰਸਤਾਨਾਂ ਦੇ ਵਿੱਚ ਪੁਲਿਸ ਲਗਾ ਦਿੱਤੀ ਗਈ ਹੈ ਤਾਂ ਕਿ ਇਹਨਾਂ ਕਬਰਾਂ ਪੱਟਣ ਵਾਲੇ ਨੌਜਵਾਨਾਂ ਨੂੰ ਕਾਬੂ ਕੀਤਾ ਜਾ ਸਕੇ। ਦਰਅਸਲ ਕਬਰਾਂ ਪੱਟਣ ਪਿੱਛੇ ਵੀ ਇੱਕ ਖਾਸ ਵਜ੍ਹਾ, ਦਰਅਸਲ ਇਸ ਡਰੱਗ ਨੂੰ ਬਣਾਉਣ ਦੇ ਲਈ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਤੇ ਇਹਨਾਂ ਵਿੱਚੋਂ ਇੱਕ ਇਨਗਰੀਡੀਐਂਟ ਹੈ ਇਨਸਾਨੀ ਹੱਡੀਆਂ, ਜਾਣੀ ਕਿ ਇਸ ਡਰੱਗ ਨੂੰ ਬਣਾਉਣ ਦੇ ਲਈ ਇਨਸਾਨਾਂ ਦੀਆਂ ਹੱਡੀਆਂ ਦਾ ਪ੍ਰਯੋਗ ਕੀਤਾ ਜਾਂਦਾ ਤੇ ਇਸੇ ਵਜ੍ਹਾ ਕਰਕੇ ਹੀ ਹੁਣ ਇੱਥੋਂ ਦੇ ਕਬਰਸਤਾਨਾਂ ਵਿੱਚ ਕਬਰਾਂ ਪੱਟ ਕੇ ਇਨਸਾਨੀ ਪਿੰਜਰਾਂ ਨੂੰ ਕੱਢਿਆ ਜਾ ਰਿਹਾ ਤੇ ਇਸ ਦੀ ਵਰਤੋਂ ਇਸ ਨਸ਼ੇ ਨੂੰ ਬਣਾਉਣ ਦੇ ਲਈ ਕੀਤੀ ਜਾ ਰਹੀ ਹੈ ਤੇ ਇਹਨਾਂ ਕਬਰਾਂ ਵਿੱਚ ਇਹਨਾਂ ਮੁਰਦਿਆਂ ਨੂੰ ਚੋਰੀ ਨਾ ਕੀਤਾ ਜਾ ਸਕੇ, ਇਸੇ ਲਈ ਸਰਕਾਰ ਨੇ ਕਬਰਸਤਾਨਾਂ ਅੰਦਰ ਪੁਲਿਸ ਨੂੰ ਨਿਗਰਾਨੀ ਲਈ ਲਗਾ ਦਿੱਤਾ ਗਿਆ ਹੈ। BBC ਦੀ ਰਿਪੋਰਟ ਦੇ ਮੁਤਾਬਕ ਇਸ ਨਸ਼ੇ ਨੂੰ ਬਣਾਉਣ ਦੇ ਲਈ ਇਨਸਾਨੀ ਹੱਡੀਆਂ ਦਾ ਪ੍ਰਯੋਗ ਹੁੰਦਾ ਹੈ, ਪਰ ਕਿਸ ਤਰੀਕੇ ਨਾਲ ਇਹ ਹਾਲੇ ਤੱਕ ਪੂਰੀ ਤਰ੍ਹਾਂ ਦੇ ਨਾਲ ਪਤਾ ਨਹੀਂ ਲਗਾਇਆ ਜਾ ਸਕਿਆ। ਸਾਡੀ ਇਹ ਦੁਨੀਆ ਹਰ ਰੋਜ਼ ਹੀ ਬਦ ਤੋਂ ਬੱਤਰ ਹੁੰਦੀ ਜਾ ਰਹੀ ਆ। ਨਿੱਤ ਨਵੀਆਂ ਬਿਮਾਰੀਆਂ ਆ ਰਹੀਆਂ ਨੇ, ਖਤਰਨਾਕ ਹਥਿਆਰ ਤੇ ਹੋਰ ਨਾ ਜਾਣੇ ਕੀ ਕੀ ਚੀਜ਼ਾਂ ਬਣਾਈਆਂ ਜਾ ਰਹੀਆਂ ਨੇ। ਇੱਕ ਦਿਨ ਇਨਸਾਨ ਖੁਦ ਨੂੰ ਹੀ ਖਤਮ ਜ਼ਰੂਰ ਕਰ ਲਏਗਾ ਆਪਣੀਆਂ ਬਣਾਈਆਂ ਹੋਈਆਂ ਖੋਜਾਂ ਦੀ ਵਜ੍ਹਾ ਦੇ ਕਾਰਨ। ਜਿਵੇਂ ਹੁਣ AI technology ਆ ਰਹੀ ਹੈ, ਇਹ ਹੋਰ ਐਡਵਾਂਸ ਹੋਈ ਤਾਂ ਇਨਸਾਨਾਂ ਤੋਂ ਵੀ ਇੰਟੈਲੀਜੈਂਟ ਹੋ ਜਾਊਗੀ, ਜਿਸ ਕਾਰਨ ਵੀ ਇਨਸਾਨਾਂ ਦੇ ਖਤਰੇ ਦੇ ਬੱਦਲ ਆ ਜਿਹੜੇ ਉਹ ਮੰਡਰਾ ਰਹੇ ਨੇ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਨਾਲ ਹੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਧੰਨਵਾਦ।